ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਘਰੇਲੂਬਗੀਚੀ ਵਿੱਚ ਸਬਜ਼ੀ ਦੀ ਕਾਸ਼ਤ ਸੰਬੰਧੀ, ਤੇ ਉਮੀਦ ਹੈ ਤੁਸੀਂ ਰੁੱਤ ਬਦਲਣ ਦੇ ਨਾਲ ਹੀ ਇਹਦਾ ਬੀਜ ਪ੍ਰਾਪਤ ਕਰ ਲਿਆ ਹੋਵੇਗਾ। ਜਿਵੇਂ ਪਿਛਲੇ ਦਿਨੀ ਕਿਸਾਨ ਮੇਲਾ ਲੱਗਿਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ, ਉੱਥੋਂ ਤੁਸੀਂ ਇਹ ਕਿੱਟ ਪ੍ਰਾਪਤ ਕਰ ਲਈ ਹੋਏਗੀ, ਤੇ ਜੇਕਰ ਨਹੀਂ ਲਈ ਕਿੱਟ ਤਾਂ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਹਰ ਜ਼ਿਲ੍ਹੇ ਦੇ ਵਿੱਚ ਹੈ, ਉੱਥੋਂ ਇਹ ਕਿੱਟ ਪ੍ਰਾਪਤ ਕਰ ਸਕਦੇ ਹੋ। ਤੇ ਜਾਂ ਫਿਰ ਹੁਣ ਜਿਹੜਾ ਸਤਾਈ ਸਤੰਬਰ ਨੂੰ ਬਠਿੰਡੇ ਦੇ ਵਿੱਚ ਕਿਸਾਨ ਮੇਲਾ, ਆਖਰੀ ਕਿਸਾਨ ਮੇਲਾ ਰਹਿੰਦਾ ਇਹ ਇਸ ਸੀਜ਼ਨ ਦਾ, ਤੇ ਉੱਥੋਂ ਵੀ ਪ੍ਰਾਪਤ ਕਰ ਸਕਦੇ ਹੋ। ਉਸ ਤੋਂ ਉਪਰੰਤ ਵੇਖਣ ਦੇ ਵਿੱਚ ਇਹ ਆਉਂਦਾ ਹੈ ਕਿ ਜਿਹੜੀ ਅਸੀਂ ਇਹ ਸਬਜ਼ੀ ਹੈ, ਇਹ ਜਾਂ ਤਾਂ ਫਿਰ ਖੇਤਾਂ ਦੇ ਵਿੱਚ ਕਿਸੇ ਪਾਸੇ ਕਿਆਰੀ ਬਣਾ ਕੇ ਲਾਉਂਦੇ ਹਾਂ, ਤੇ ਜਾਂ ਬਾੜਿਆਂ ਦੇ ਵਿੱਚ ਲਾਉਂਦੇ ਹਾਂ, ਜਾਂ ਫਿਰ ਚਾਰ ਦੀਵਾਰੀ ਦੇ ਅੰਦਰ ਆਪਣੇ ਘਰਾਂ ਦੇ ਵਿੱਚ ਲਾਉਂਦੇ ਹਾਂ, ਤੇ ਜਾਂ ਛੱਤਾਂ ਦੇ ਉੱਪਰ। ਹਾਲੇ ਖੇਤਾਂ ਦੇ ਵਿੱਚ ਤਾਂ ਚਲੋ ਤੁਸੀਂ ਵੇਖਿਆ ਇਹਦੇ ਵਿੱਚ ਜਿਹੜਾ ਆਪਣੇ ਕੋਲ ਲਿਟਰੇਚਰ ਮਿਲਿਆ, ਤੇ ਇਹਦੇ ਵਿੱਚ ਜੇ ਆਪਾਂ ਨਜ਼ਰ ਮਾਰੀਏ ਤਾਂ ਸਬਜ਼ੀ ਲਾਉਣ ਦਾ ਸਮਾਂ ਅਗਸਤ ਸਤੰਬਰ ਦਿੱਤਾ ਹੋਇਆ, ਕਈ ਥਾਵਾਂ ਉੱਤੇ ਕਈਆਂ ਲਈ ਅਕਤੂਬਰ ਨਵੰਬਰ ਵੀ ਦਿੱਤਾ ਹੋਇਆ। ਤਾਂ ਜਿੱਥੇ ਤਾਂ ਖੇਤਾਂ ਦੇ ਵਿੱਚ ਸਬਜ਼ੀ ਲਾਉਣੀ ਹੈ, ਉੱਥੇ ਤਾਂ ਅਗੇਤੀ ਲੱਗ ਜਾਂਦੀ ਹੈ, ਵਾਤਾਵਰਨ ਉਸ ਤਰ੍ਹਾਂ ਦਾ ਹੁੰਦਾ। ਪਰ ਸਮੱਸਿਆ ਇਹ ਆਉਂਦੀ ਹੈ, ਤੁਸੀਂ ਪਿਛਲੇ ਸਮੇਂ ਵਿੱਚ ਵੇਖਿਆ ਹੋਣਾ ਵੀ ਚਾਰ ਦੀਵਾਰੀ ਵਿੱਚ ਸਬਜ਼ੀ ਲਾਉਂਦੇ ਆ ਤਾਂ ਉਹ ਅਕਸਰ ਸ਼ੁਰੂ ਦੇ ਵਿੱਚ ਚੱਲਦੀ ਨਹੀਂ। ਤੇ ਹੁਣ ਵੀ ਜਿਹੜਾ ਮੌਸਮ ਬਣਿਆ ਹੋਇਆ, ਉਹ ਤੁਸੀਂ ਵੇਖ ਲਓ ਟੈਂਪਰੇਚਰ ਜਿਹੜਾ ਹੈਗਾ ਉਹ ਪੈਂਤੀ ਡਿਗਰੀ ਤੋਂ ਉੱਪਰ ਚੱਲ ਰਿਹਾ। ਤੇ ਜਦੋਂ ਕਿ ਇਹ ਸਬਜ਼ੀ ਦੀ ਕਾਸ਼ਤ ਜੇ ਅਸੀਂ ਇਸ ਤਾਪਮਾਨ 'ਤੇ ਕਰਾਂਗੇ ਤਾਂ ਉਸ ਤਰੀਕੇ ਨਾਲ ਜਾਂ ਤਾਂ ਜਿਹੜੇ ਬੀਜ ਆ ਉੱਗਦੇ ਨਹੀਂ, ਤੇ ਜਾਂ ਫਿਰ ਉਹ ਉਸ ਤਰੀਕੇ ਨਾਲ ਚੱਲਦੇ ਨਹੀਂ। ਇਸ ਕਰਕੇ ਖਾਸ ਤੌਰ 'ਤੇ ਉੱਤੇ ਘਰੇਲੂਬਗੀਚੀ ਦੇ ਵਿੱਚ ਜਿੱਥੇ ਅਸੀਂ ਛੱਤਾਂ ਉੱਪਰ ਸਬਜ਼ੀ ਲਾਉਣੀ ਹੈ ਜਾਂ ਫਿਰ ਚਾਰ ਦੀਵਾਰੀ ਦੇ ਅੰਦਰ ਸਬਜ਼ੀ ਲਾਉਣੀ ਹੈ, ਉੱਥੇ ਤਾਪਮਾਨ ਕੁਛ ਵੱਧ ਹੁੰਦਾ, ਤੇ ਹਾਲੇ ਤੁਸੀਂ ਘੱਟੋ ਘੱਟ ਦਸ ਬਾਰਾਂ ਦਿਨ ਰੁਕ ਕੇ ਲਾਓ, ਤਿਆਰੀ ਕਰ ਲਓ ਖੇਤ ਦੀ। ਇਸ ਕਰਕੇ ਬਾਕੀ ਆਪਾਂ ਵਿਸਥਾਰ ਦੇ ਨਾਲ ਇੱਕ ਇੱਕ ਘਰੇਲੂਬਗੀਚੀ ਵਿੱਚ ਲਾਈ ਜਾਣ ਵਾਲੀ ਸਬਜ਼ੀ ਬਾਰੇ ਗੱਲਬਾਤ ਕਰਦੇ ਹਾਂ।